ਮਾਨਯੋਗ ਐਸਐਸਪੀ ਐਸਬੀਐਸ ਨਗਰ ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਵਿੱਚ ਕੱਢਿਆ ਜਾ ਰਿਹਾ ਪਬਲਿਕ ਜਿਹੜੀ ਹੈਗੀ ਹੈ ਬਿਨਾਂ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫ੍ਰੈਂਚਾਈਜ਼ ਕਰਨ ਇਹਦੇ ਵਾਸਤੇ ਜਿਹੜਾ ਹੈਗਾ ਪਬਲੀ ਦਾ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆ ਕੱਢ ਰਹੇ ਆ ਅੱਜ ਮਾਨਯੋਗ ਐਸਐਸਪੀ ਐਸਬੀਐਸ ਨਗਰ ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਦੇ ਵਿੱਚ ਕੱਢਿਆ ਜਾ ਰਿਹਾ ਤਾਂ ਮੇਰੀ ਡੀਐਸਪੀ ਬਲਾਚੌਰ ਐਂਡ ਸਾਡੇ ਡੀਐਸਪੀ ਜਿਹੜੇ ਕ੍ਰਾਈਮ ਅਗੇਂਸਟ ਨਸ਼ਿਆ ਵਿਰੁੱਧ ਐਨਡੀਪੀਐਸ ਜਿਹੜੇ ਹੈਗੇ ਡੀਐਸਪੀ ਤੇ ਨਾਲ ਇੱਥੇ ਦੇ ਸਾਰੇ ਐਸਐਚਓਜ਼ ਇਸ ਸਬਡਿਵੀਜ਼ਨ ਦੇ ਨਾਲ ਇਹਨਾਂ ਦੀ ਫੋਰਸ ਇਹ ਸਾਰਿਆਂ ਨੂੰ ਲੈ ਕੇ ਅੱਜ ਅਸੀਂ ਬਲਾਚੌਰ ਸਬਡਿਵੀਜ਼ਨ ਦੇ ਵਕ ਵਕ ਏਰੀਏ ਦੇ ਵਿੱਚ ਫਲੈਗ ਮਾਰਚ ਕੱਢਾਂਗੇ ਬੇਸਿਕ ਮੰਤਵ ਫਲੈਗ ਮਾਰਚ ਦਾ ਜਿਹੜਾ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਡ ਆਫ ਕੰਡਕਟ ਜਿਹੜਾ ਹੈ ਲੱਗਿਆ ਹੋਇਆ ਤੇ ਕੋਡ ਆਫ ਕੰਡਕਟ ਦੇ ਦੌਰਾਨ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਮਤਲਬ ਕਿ ਪਬਲਿਕ ਜਿਹੜੀ ਹੈਗੀ ਹੈ ਬਿਨਾ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫ੍ਰੈਂਚਾਈਜ਼ ਕਰਨ ਇਹਦੇ ਵਾਸਤੇ ਜਿਹੜਾ ਹੈਗਾ ਪਬਲਿਕ ਦਾ ਕੰਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆਪਾਂ ਕੱਢ ਰਹੇ ਆ ਤੇ ਇਹਦੇ ਨਾਲ ਇੱਕ ਡਾਇਰੈਕਸ਼ਨ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਨੂੰ ਸਾਡੇ ਵੱਲੋਂ ਇੱਕ ਚੇਤਾਵਨੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਤਰ੍ਹਾਂ ਦੀ ਕੋਈ ਇਲੈਗਲ ਐਕਟੀਵਿਟੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਚਾਰੂ ਢੰਗ ਦੇ ਨਾਲ ਇਲੈਕਸ਼ਨ ਕਰਵਾਉਣਾ ਸਾਡੀ ਰਿਸਪਾਂਸਿਬਿਲਟੀ ਹੈ ਤੇ ਸਾਡਾ ਕੰਮ ਵੀ ਹੈ ਜਿਹੜਾ ਕਿ ਆਪਾਂ ਪੂਰੇ ਆਪਣੇ ਤੰਦਹੀ ਦੇ ਨਾਲ ਇਹਨੂੰ ਪੂਰੇ ਨੇਪਰੇ ਚਾੜਾਂਗੇ ਇਸ ਇਸ ਮੀਡੀਆ ਬਾਈਟ ਦੇ ਰਾਹੀਂ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਸਾਰੇ ਅਸਲਾ ਤਾਰਕਾਂ ਨੂੰ ਬਿਕੋਜ਼ ਕੋਡ ਆਫ ਕੰਡਕਟ ਦੇ ਵਿੱਚ ਸਾਡੇ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਕੱਢਿਆ ਗਿਆ ਸੀਗਾ ਕਿ 31 ਤਾਰੀਖ ਤੱਕ ਜਿਹੜੀ 31 ਤਾਰੀਖ ਚਲੀ ਗਈ ਹੈ 31 ਮਾਰਚ ਤੱਕ ਸਾਰਿਆਂ ਨੇ ਆਪਣੇ ਜਿਹੜੇ ਅਸਲਾ ਸੀਗਾ ਉਹ ਡਿਪੋਜ਼ਿਟ ਕਰਵਾਉਣਾ ਸੀਗਾ ਜਾਂ ਤਾਂ ਪੁਲਿਸ ਸਟੇਸ਼ਨ ਤੇ ਜਾਂ ਕਿਸੇ ਗਨ ਹਾਊਸ ਦੇ ਵਿੱਚ ਅਗਰ ਕਿਸੇ ਨੇ ਉਹ ਅਸਲਾ ਹਲੇ ਤੱਕ ਨਹੀਂ ਜਮ੍ਹਾਂ ਕਰਾਇਆ ਇੱਕ ਵਾਰੀ ਫੇਰ ਇਹਨਾਂ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਜਲਦ ਤੋਂ ਜਲਦ ਜਿਹੜਾ ਅਸਲਾ ਜਿਹੜਾ ਆਪਣਾ ਡਿਪੋਜ਼ਿਟ ਕਰਾਣ ਨਹੀਂ ਤਾਂ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਂਦੀ ਸਰ ਜਿਵੇਂ 31 ਤਰੀਕ ਤੱਕ ਟ ਹੈ ਦੇਖੋ ਮੈਂ ਤੁਹਾਨੂੰ ਮੈਂ ਦੱਸ ਰਿਹਾ ਕਿ 31 ਤਰੀਕ ਦੀ ਡੈਡਲਾਈਨ ਸੀਗੀ ਡੈਡਲਾਈਨ ਤੋਂ ਕ੍ਰੋਸ ਕਰ ਚੁੱਕੇ ਆ ਡੈਡਲਾਈਨ ਕ੍ਰੋਸ ਕਰਨ ਦਾ ਮਤਲਬ ਹੈ ਕਿ ਕਿਸੇ ਟਾਈਮ ਵੀ ਅਗਰ ਸਾਡੇ ਨੋਟਿਸ ਦੇ ਵਿੱਚ ਆਂਦਾ ਸੀ ਐਕਸ਼ਨ ਲੈ ਸਕਦੇ ਆ ਫਿਰ ਵੀ ਆਪਾਂ ਇੱਕ ਫਰਦਰ ਇੱਕ ਇਹਨਾਂ ਨੂੰ ਰਿਲੈਕਸੇਸ਼ਨ ਦੇ ਰਹੇ ਆ ਕਿ ਆਪਣਾ ਅਸਲਾ ਜਿਹੜਾ ਜਲਦ ਤੋਂ ਜਲਦ ਆਉਣ ਵਾਲੇ 2 ਦਿਨਾਂ ਦੇ ਵਿੱਚ ਉਹ ਜਮ੍ਹਾਂ ਕਰਾਉਣ ਸੋ ਥੈਟ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਜਿਹੜੇ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਮਾਨਯੋਗ ਐਸਐਸਪੀ ਐਸਬੀਐਸ ਨਗਰ ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਵਿੱਚ ਕੱਢਿਆ ਜਾ ਰਿਹਾ ਪਬਲਿਕ ਜਿਹੜੀ ਹੈਗੀ ਹੈ ਬਿਨਾਂ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫ੍ਰੈਂਚਾਈਜ਼ ਕਰਨ ਇਹਦੇ ਵਾਸਤੇ ਜਿਹੜਾ ਹੈਗਾ ਪਬਲਿਕ ਦਾ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆਪਾਂ ਕੱਢ ਰਹੇ ਹਾਂ ਅੱਜ ਮਾਨਯੋਗ ਐਸਐਸਪੀ ਐਸਬੀਐਸ ਨਗਰ ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਦੇ ਵਿੱਚ ਕੱਢਿਆ ਜਾ ਰਿਹਾ ਤਾਂ ਮੇਰੀ ਡੀਐਸਪੀ ਬਲਾਚੌਰ ਐਂਡ ਸਾਡੇ ਡੀਐਸਪੀ ਜਿਹੜੇ ਕਰਾਇਮ ਅਗੇਂਸਟ ਨਸ਼ਿਆ ਵਿਰੁੱਧ ਐਨਡੀਪੀਐਸ ਜਿਹੜੇ ਹੈਗੇ ਡੀਐਸਪੀ ਤੇ ਨਾਲ ਇੱਥੇ ਦੇ ਸਾਰੇ ਐਸਐਚਓਜ਼ ਇਸ ਸਬਡਿਵੀਜ਼ਨ ਦੇ ਨਾਲ ਇਹਨਾਂ ਦੀ ਫੋਰਸ ਇਹ ਸਾਰਿਆਂ ਨੂੰ ਲੈ ਕੇ ਅੱਜ ਅਸੀਂ ਬਲਾਚੌਰ ਸਬਡਿਵੀਜ਼ਨ ਦੇ ਵਕ ਵਕ ਏਰੀਏ ਦੇ ਵਿੱਚ ਫਲੈਗ ਮਾਰਚ ਕੱਢਾਂਗੇ ਬੇਸਿਕ ਮੰਤਵ ਫਲੈਗ ਮਾਰਚ ਦਾ ਜਿਹੜਾ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਡ ਆਫ ਕੰਡਕਟ ਜਿਹੜਾ ਹੈ ਲੱਗਿਆ ਹੋਇਆ ਤੇ ਕੋਡ ਆਫ ਕੰਡਕਟ ਦੇ ਦੌਰਾਨ ਪੁਲਿਸ ਦੀ ਜਿਹੜੀ ਪ੍ਰੈਜੈਂਸ ਹੈ ਮਤਲਬ ਕਿ ਪਬਲਿਕ ਜਿਹੜੀ ਹੈਗੀ ਹੈ ਬਿਨਾ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫ੍ਰੈਂਚਾਈਜ਼ ਕਰਨ ਇਹਦੇ ਵਾਸਤੇ ਜਿਹੜਾ ਹੈਗਾ ਪਬਲਿਕ ਦਾ ਕੰਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆਪਾਂ ਕੱਢ ਰਹੇ ਆ ਤੇ ਇਹਦੇ ਨਾਲ ਇੱਕ ਡਾਇਰੈਕਸ਼ਨ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਨੂੰ ਸਾਡੇ ਵੱਲੋਂ ਇੱਕ ਚੇਤਾਵਨੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਤਰ੍ਹਾਂ ਦੀ ਕੋਈ ਇਲੈਗਲ ਐਕਟੀਵਿਟੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਚਾਰੂ ਢੰਗ ਦੇ ਨਾਲ ਇਲੈਕਸ਼ਨ ਕਰਵਾਉਣਾ ਸਾਡੀ ਰਿਸਪਾਂਸਿਬਿਲਟੀ ਹੈ ਤੇ ਸਾਡਾ ਕੰਮ ਵੀ ਹੈ ਜਿਹੜਾ ਕਿ ਆਪਾਂ ਪੂਰੇ ਆਪਣੇ ਤੰਦਹੀ ਦੇ ਨਾਲ ਇਹਨੂੰ ਪੂਰੇ ਨਿਪਰੇ ਚਾੜਾਂਗੇ ਇਸ ਇਸ ਮੀਡੀਆ ਬਾਈਟ ਦੇ ਰਾਈ ਮੈਂ ਇੱਕ ਹੋਰ ਅਪੀਲ ਕਰਨਾ ਚਾਹਨਾ ਸਾਰੇ ਅਸਲਾ ਤਾਰਕਾਂ ਨੂੰ ਬਿਕੋਜ਼ ਕੋਡ ਆਫ ਕੰਡਕਟ ਦੇ ਵਿੱਚ ਸਾਡੇ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਕੱਢਿਆ ਗਿਆ ਸੀਗਾ ਕਿ 31 ਤਾਰੀਖ ਤੱਕ ਜਿਹੜੀ 31 ਤਾਰੀਖ ਚਲੀ ਗਈ ਹੈ 31 ਮਾਰਚ ਤੱਕ ਸਾਰਿਆਂ ਨੇ ਆਪਣੇ ਜਿਹੜੇ ਅਸਲਾ ਸੀਗਾ ਉਹ ਡਿਪੋਜ਼ਿਟ ਕਰਵਾਉਣਾ ਸੀਗਾ ਜਾਂ ਤਾਂ ਪੁਲਿਸ ਸਟੇਸ਼ਨ ਤੇ ਜਾਂ ਕਿਸੇ ਗਨ ਹਾਊਸ ਦੇ ਵਿੱਚ ਅਗਰ ਕਿਸੇ ਨੇ ਉਹ ਅਸਲਾ ਹਲੇ ਤੱਕ ਨਹੀਂ ਜਮ੍ਹਾਂ ਕਰਾਇਆ ਇੱਕ ਵਾਰੀ ਫੇਰ ਇਹਨਾਂ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਜਲਦ ਤੋਂ ਜਲਦ ਜਿਹੜਾ ਅਸਲਾ ਜਿਹੜਾ ਹੈ ਆਪਣਾ ਡਿਪੋਜ਼ਿਟ ਕਰਾਨ ਨਹੀਂ ਤਾਂ ਜਿਹੜੀ ਕਾਨੂੰਨ ਮੁਤਾਬਿਕ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਂਦੀ ਸਰ ਜੀਵੇਂ 31 ਤਾਰੀਖ ਤੱਕ ਟਾਈਮ ਹੈ ਦੇਖੋ ਮੈਂ ਤੁਹਾਨੂੰ ਮੈਂ ਦੱਸ ਰਿਹਾ ਕਿ 31 ਤਾਰੀਖ ਦੀ ਡੈਡਲਾਈਨ ਸੀਗੀ ਡੈਡਲਾਈਨ ਤੋਂ ਕ੍ਰਾਸ ਕਰ ਚੁੱਕੇ ਆ ਰੈਡ ਲਾਈਨ ਕ੍ਰੋਸ ਕਰਨ ਦਾ ਮਤਲਬ ਹੈ ਕਿ ਕਿਸੇ ਟਾਈਮ ਵੀ ਅਗਰ ਸਾਡੇ ਨੋਟਿਸ ਦੇ ਵਿੱਚ ਆਂਦਾ ਸੀ ਐਕਸ਼ਨ ਲੈ ਸਕਦੇ ਹਾਂ ਫਿਰ ਵੀ ਆਪਾਂ ਇੱਕ ਫਰਦਰ ਇੱਕ ਇਹਨਾਂ ਨੂੰ ਰਿਲੈਕਸੇਸ਼ਨ ਦੇ ਰਿਹਾ ਕਿ ਆਪਣਾ ਅਸਲਾ ਜਿਹੜਾ ਜਲਦ ਤੋਂ ਜਲਦ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਉਹ ਜਮ੍ਹਾਂ ਕਰਾਣ ਸੋ ਥੈਟ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਜਿਹੜੇ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ